ਮਤਲਬ ਬਰਨਾਲੇ ਬਹੁਤ ਵੱਡਾ ਬਾਜ਼ਾਰ ਲੱਗਣ ਲੱਗਿਆ ਗੱਡੀਆਂ ਦਾ। ਸ਼ੁੱਕਰਵਾਰ ਵਾਲੇ ਦਿਨ ਇੱਥੇ ਗੱਡੀਆਂ ਦਾ ਬਹੁਤ ਤਕੜਾ ਬਾਜ਼ਾਰ ਲੱਗਦਾ। ਬਾਜ਼ਾਰ ਪਤਾ ਕਿਹੜੇ ਥਾਂ ਦਾ ਲੱਗਦਾ? ਜਿਹੜਾ ਨਾ I T I ਚੌਂਕ ਆ ਇੱਧਰ, ਤੇ ਆ ਜਿਹੜਾ ਰੋਡ ਆ ਇਹ ਹੈਗਾ ਨਾਨਕਸਰ ਰੋਡ, ਬਰਨਾਲੇ ਵਾਲਾ ਨਾਨਕਸਰ ਰੋਡ ਆ। I T I ਚੌਂਕ ਤੋਂ ਨਾਨਕਸਰ ਰੋਡ ਤੇ ਬਹੁਤ ਵੱਡਾ ਬਾਜ਼ਾਰ ਲੱਗਦਾ। ਇੱਥੇ ਤੁਹਾਨੂੰ ਘਰੇਲੂ ਗੱਡੀਆਂ ਮਿਲ ਜਾਂਦੀਆਂ। ਜੇ I T I ਚੌਂਕ ਵਾਲੇ ਪਾਸਿਓਂ ਆਵੇਂ ਤਾਂ ਸਾਰਿਆਂ ਨਾਲੋਂ ਪਹਿਲਾਂ ਇਸੇ ਬਰਨਾ ਇੱਥੇ ਆ ਜਾਂਦਾ ਬਰਨਾਲਾ ਮੋਟਰਸ ਵਾਲਿਆਂ ਦਾ। ਸੁਣਿਆ ਇਹ ਸ਼ੁੱਕਰਵਾਰ ਨੂੰ ਹੀ ਲੱਗਦਾ?
ਹਰੇਕ ਸ਼ੁੱਕਰਵਾਰ ਜੀ।
ਸ਼ੁੱਕਰਵਾਰ ਨੂੰ। ਕਿੰਨਾ ਚਿਰ ਆਪਾਂ ਕਮਿਸ਼ਨ ਨਹੀਂ ਲੈਣਾ?
ਇਹ ਨਵੇਂ ਸਾਲ ਤੱਕ ਕੋਈ ਕਮਿਸ਼ਨ ਨਹੀਂ ਹੈਗਾ ਜੀ।
ਨਵੇਂ ਸਾਲ ਤੱਕ ਕੋਈ ਕਮਿਸ਼ਨ ਨਹੀਂ ਲੈਣਾ, ਕੋਈ ਵੇਚਣ ਆ ਜੇ, ਕੋਈ ਖਰੀਦਣ ਆ ਜੇ। ਤੁਹਾਨੂੰ ਸਾਰੀਆਂ ਗੱਡੀਆਂ ਦੀ, ਆਹ ਦੇਖੋ ਕਿੰਨੀਆਂ ਬਾਈ ਹੋਣਾ ਕੋਲੇ ਗੱਡੀਆਂ ਖੜੀਆਂ, ਘਰਾਂ ਦੀਆਂ ਘਰੇਲੂ ਗੱਡੀਆਂ ਆਉਂਦੀਆਂ। ਉਹ ਦੇਖੋ ਕਿੰਨੀਆਂ ਗੱਡੀਆਂ ਖੜੀਆਂ। ਆ ਜਾਓ, ਤੁਹਾਨੂੰ ਸਾਰੇ ਬਾਜ਼ਾਰ ਦਾ ਗੇੜਾ ਕਢਾਉਂਦੇ ਆ, ਸਾਰੇ ਬਾਜ਼ਾਰ ਬਾਰੇ ਜਾਣਕਾਰੀ ਦਿੰਨੇ ਆ ਵੀ ਇੱਥੇ ਆਉਣ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ, ਕਿਹਨੂੰ ਤੁਹਾਨੂੰ ਪੁੱਛਣਾ ਪਊਗਾ, ਕਦੋਂ ਆਉਣਾ ਪਊ, ਕੀ ਟਾਈਮ ਹੈਗਾ। ਆਹ ਦੇਖੋ ਯਾਰ ਰੌਣਕਾਂ ਦੇਖੋ, ਸ਼ੁੱਕਰਵਾਰ ਵਾਲੇ ਦਿਨ ਹੀ ਰੌਣਕ ਲੱਗਦੀ ਆ ਇੱਥੇ। ਵੈਸੇ ਤਾਂ ਮੇਰੇ ਹਿਸਾਬ ਨਾਲ ਟਿਕਾਣੇ ਤਾਂ ਇਹਨਾਂ ਦੇ ਪੱਕੇ ਹੀ ਹੋਣਗੇ ਵੀਰੇ, ਸ਼ੁੱਕਰਵਾਰ ਵਾਲੇ ਦਿਨ ਹੀ ਹੁੰਨੇ ਆ ਇੱਥੇ।
ਪੱਕੇ ਆ ਵੀਰ ਜੀ, ਸਾਰਿਆਂ ਦੀਆਂ ਦੁਕਾਨਾਂ ਦੇ ਨਾਲ।
ਅੱਛਾ, ਟਿਕਾਣੇ ਪੱਕੇ, ਟਿਕਾਣੇ ਤੁਹਾਡੇ ਪੱਕੇ ਹੀ ਆ।
ਹਾਂਜੀ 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 ਹਾਂਜੀ।
ਤੇ ਉਦਾਂ ਸ਼ੁੱਕਰਵਾਰ ਵਾਲੇ ਦਿਨ ਜਿਹੜੀ
ਸ਼ੁੱਕਰਵਾਰ ਵਾਲੇ ਦਿਨ ਵੀਰ ਜੀ ਮੇਲਾ ਹੁੰਦਾ, ਸਾਰੇ ਆਪਾਂ ਮਤਲਬ ਕਿ ਆਪਣੇ ਆਪਣੇ ਸ਼ਾਪਾਂ ਦੇ ਅੱਗੇ ਸਾਰੇ ਜੋ ਵੀ ਇਹਨਾਂ ਦੀਆਂ ਦੁਕਾਨਾਂ ਜੋ ਵੀ ਆਪਣਾ ਲਾ ਕੇ।
ਕਿਤੇ ਮਿਲ ਜੂਗੀ ਬਾਈ ਇਹ ਗੱਡੀ?
ਇਹ ਵੀਰ ਜੀ ਆਪਾਂ ਨੂੰ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ ਸੱਠ ਤੱਕ ਆਪਾਂ ਦੇ ਦਾਂਗੇ ਜੀ।
ਠੀਕ ਆ ਬਾਈ ਜੀ, ਠੀਕ ਆ, ਬਹੁਤ ਮਿਹਰਬਾਨੀ। ਆ ਇੱਧਰਲੇ ਪਾਸੇ ਆ ਦੇਖ ਲక్ష్ਮੀ ਮੋਟਰ ਵਾਲੇ ਬੈਠੇ ਆ, ਇਹਨਾਂ ਕੋਲੇ ਵੀ ਗੱਡੀਆਂ ਯਾਰ ਘਰੇਲੂ ਗੱਡੀਆਂ ਬਹੁਤ ਹੈਗੀਆਂ ਪ੍ਰੀਤ। ਆਹ ਦੇਖ ਲੈ ਇੱਧਰਲੇ ਪਾਸੇ ਆਹ ਦੇਖ ਬੈਠਿਆ ਲక్ష్ਮੀ ਮੋਟਰ ਵਾਲੇ। ਆਹ ਦੇਖ ਯਾਰ ਕਿੰਨੀਆਂ ਗੱਡੀਆਂ ਖੜੀਆਂ ਲੈ, ਆਹ ਦੇਖ ਹੋ ਤੱਕ। ਨਾਲੇ ਇੱਕ ਗੱਲ ਹੋਰ ਆ, ਜਿਹੜੀਆਂ ਗੱਡੀਆਂ ਆਪਾਂ ਭਾਲਦੇ ਫਿਰਦੇ ਹੁੰਨੇ ਆ ਨਾ ਪ੍ਰੀਤ, ਜਿਹੜੀਆਂ ਗੱਡੀਆਂ ਭਾਲਦੇ ਫਿਰਦੇ ਹੁੰਨੇ ਆ ਉਹ ਗੱਡੀਆਂ ਏ ਆ। ਕੋਈ ਆਈ ਟਵੰਟੀ ਖੜੀ ਆ, ਕੋਈ ਆ ਖੜੀ ਆ ਆਪਣੀ ਸਵਿਫਟ ਖੜੀ ਆ, ਕੋਈ ਕਰੇਟਾ ਖੜੀ ਆ, ਮਤਲਬ ਆ ਪੁਰਾਣਾ ਮਾਡਲ ਕਰੇਟਾ ਖੜੀਆਂ, ਬਰੀਜਾ ਖੜੀ ਆ, ਉਹ ਨੋਵਾ ਖੜੀ ਆ। ਸਾਰੀਆਂ ਪੰਜਾਬ ਨੰਬਰ ਆ। ਜਿਹੜੀ ਸਭ ਤੋਂ ਵੱਡੀ ਗੱਲ ਆ, ਸਾਰੀਆਂ ਗੱਡੀਆਂ ਪੰਜਾਬ ਨੰਬਰ ਆ। ਆ ਪ੍ਰੀਤ ਇੱਧਰਲੇ ਪਾਸੇ ਨੂੰ ਆਈ ਆ, ਆ ਭੱਠਲ ਮੋਟਰ ਜਾਲਿਆਂ ਵਾਲੇ ਪਾਸੇ ਆਈ, ਇਧਰੋਂ ਇੱਕ ਸੜਕ ਦੇਖ ਕੇ ਪਾਰ ਕਰਿਓ। ਆ ਦੇਖੀ ਇਹਨਾਂ ਕੋਲ ਕਿੰਨੀ ਸੋਹਣੀ ਖੜੀ ਆ ਆਹ। ਓਏ ਆਹ ਦੇਖੀ ਇਹਦੇ ਥਾਰ ਦੇ ਬੰਪਰ ਕਿੰਨਾ ਘੈਂਟ ਲਾਇਆ। ਬਾਈ ਸਤਿ ਸ੍ਰੀ ਅਕਾਲ।
ਠੀਕ ਆ ਜੀ, ਹੋਰ ਠੀਕ ਠਾਕ ਬਾਈ?
ਸੋਹਣਿਓ ਆ ਆ ਬੰਪਰ ਇਹਦਾ ਯਾਰ ਲੈ ਦਾ ਰੰਗ ਦਾ ਨਹੀਂਗਾ ਢੰਗ ਦਾ ਇਹ
ਇਹ ਮੋਡੀਫਾਈ ਕਰਾਈ ਹੈ ਜੀ ਸੁਗੰਧਕਾਰ ਵਾਲਿਆਂ ਤੋਂ।
ਇਹ ਮੋਡੀਫਾਈ। ਠੀਕ ਆ, ਠੀਕ ਆ। ਤੇ ਇਹ ਵੇਚਣ ਵਾਸਤੇ ਆ?
ਹਾਂ, ਵੇਚਣ ਵਾਸਤੇ।
ਇਹ ਕਿੰਨੇ ਕੁ ਪੈਸਿਆਂ ਦੀ ਹੋਊਗੀ ਬਾਈ ਇਹ?
ਇਹ ਚੌਵੀ ਮਾਡਲ ਆ ਜੀ।
ਅੱਛਾ, ਚੌਵੀ ਮਾਡਲ ਹੀ ਆ।
ਹਾਂ ਜੀ।
ਇਹ ਕਿੰਨੇ ਕੁ ਪੈਸਿਆਂ ਦੀ ਮਿਲੂਗੀ ਇਹ?
ਇਹ ਆਪਾਂ ਦੇ ਦਾਂਗੇ ਜੀ ਸੋਲਾਂ ਕੁ ਲੱਖ ਰੁਪਏ ਦੀ।
ਸੋਲਾਂ ਲੱਖ ਰੁਪਏ ਦੀ। ਤੇ ਉਹ ਫੋਰਚੂਨਰ ਕਿੰਨੇ ਕੁ ਪੈਸਿਆਂ ਦੀ ਹੋਊਗੀ?
ਉਹ ਸਤਾਰਾਂ ਮਾਡਲ ਆ ਜੀ, ਫਸਟ ਓਨਰ ਆ।
ਅੱਛਾ,
ਉਹ ਆਪਾਂ ਵੀਹ ਲੱਖ ਪੰਜਾਹ ਹਜ਼ਾਰ ਰੁਪਏ ਦੇ ਦਾਂਗੇ।
ਵੀਹ ਲੱਖ ਪੰਜਾਹ, ਸਾਢੇ ਵੀਹ ਲੱਖ ਰੁਪਏ ਦੀ ਗੱਡੀ ਦੇ ਰਹੇ ਆ, ਸਤਾਰਾਂ ਮਾਡਲ। ਗੱਡੀ ਸਾਫ਼ ਬਹੁਤ ਆ, ਗੱਡੀ ਸੋਹਣੀ ਬਹੁਤ ਆ।
ਆਹ ਦੇਖੋ, ਆਜੋ ਅੱਗੇ ਚੱਲਦੇ ਆ ਬਾਜ਼ਾਰ 'ਚ, ਆਪਾਂ ਦਿਖਾਉਂਦੇ ਆ, ਹੋਰ ਦਿਖਾਉਂਦੇ ਆ ਵੀ ਕੀ ਹਿਸਾਬ ਕਿਤਾਬ ਆ ਇੱਥੇ। ਆ ਮੇਰੇ ਹਿਸਾਬ ਨਾਲ ਪ੍ਰੀਤ ਪ੍ਰਧਾਨ ਜੀ ਨਹੀਂ ਫਿਰਦੇ। ਪ੍ਰਧਾਨ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਵੀਰ?
ਪ੍ਰਧਾਨ ਜੀ, ਮੇਲਾ ਕਿੱਦੇ ਤੋਂ ਸ਼ੁਰੂ ਕੀਤਾ ਇਹ ਆਪਾਂ?
ਵੀਰ ਜੀ, ਹਰ ਸ਼ੁੱਕਰਵਾਰ I T I Chowk Nanaksar Barnala ਤੇ ਲੱਗਦਾ ਹੈ।
ਤੇ ਪ੍ਰਧਾਨ ਜੀ ਕਿੰਨਾ ਚਿਰ ਆਪਾਂ ਕਮਿਸ਼ਨ ਲੈਣਾ ਹੀ ਨਹੀਂ, ਚਾਹੇ ਗਾਹਕ ਗੱਡੀ ਖੜਾ ਕੇ ਵੇਚੇ ਜਾਂ ਲੈ ਕੇ ਜਾਓ ਜੇ?
ਆਪਾਂ ਕਿਸੇ ਵੀ ਕਸਟਮਰ ਤੋਂ ਦੋ ਮਹੀਨੇ ਤੱਕ ਦਾ ਕੋਈ ਵੀ ਕਮਿਸ਼ਨ ਨਹੀਂ ਲਿੱਤਾ ਜਾਵੇਗਾ।
ਦੋ ਮਹੀਨੇ ਮਤਲਬ ਅੱਠ ਹਫ਼ਤੇ।
ਅੱਠ ਹਫ਼ਤੇ ਜੀ, ਨਵੇਂ ਸਾਲ ਤੱਕ ਕਿਸੇ ਵੀ ਕਸਟਮਰ ਤੋਂ ਹਰ ਸ਼ੁੱਕਰਵਾਰ ਕੋਈ ਵੀ ਕਮਿਸ਼ਨ ਨਹੀਂ ਲਿੱਤਾ ਜਾਵੇਗਾ।
ਕੋਈ ਗੱਡੀ ਤੁਸੀਂ ਆਓ, ਤੁਸੀਂ ਆਓ ਇੱਥੇ ਗਾਹਕ ਤੁਰੇ ਫਿਰਦੇ ਆ, ਚੁੱਪ ਕਰਕੇ ਆਓ, ਗੱਡੀ ਵੇਚੋ, ਲੈ ਜਾਓ, ਠੀਕ ਹੈ ਨਾ, ਪੈਸੇ ਲੈ ਜਾਓ।
ਲੈ ਜਾਓ,
ਤੇ ਉਦਾਂ ਤੁਸੀਂ ਉਹ ਰਸੀਦ ਰਸੂਦ ਕਾਗਜ਼ ਪੱਤਰ ਤੁਸੀਂ ਚੈੱਕ ਕਰਕੇ ਦਿਓਗੇ ਉਵੇਂ
ਸਾਡੀ ਹਰ ਤਰ੍ਹਾਂ ਦੀ ਗਾਰੰਟੀ ਹੋਵੇਗੀ ਕਾਰ ਦੀ ਜੀ, ਕਾਗਜ਼ਾਂ ਪੱਤਰਾਂ ਦੀ ਲੈ ਕੇ ਜੀ, ਗੱਡੀ ਦੇ ਐਕਸੀਡੈਂਟ ਦੀ, ਮੀਟਰ ਦੀ, ਹਰ ਤਰ੍ਹਾਂ ਦੀ ਗਾਰੰਟੀ ਹੋਵੇਗੀ।
ਜਿਹੜੀ ਗੱਡੀ ਪ੍ਰਧਾਨ ਹੋਣਾ ਨੇ ਕਹਤਾ ਉਹ ਉਵੇਂ ਹੀ ਹੋਊਗੀ।
ਬਿਲਕੁਲ ਜੀ।
ਪ੍ਰਧਾਨ ਜੀ ਰੇਟ ਰੂਟ ਦੱਸੋਗੇ ਮਾੜੇ ਜੇ ਕੋਈ ਇੱਕ ਦੋ ਚੀਜ਼ਾਂ ਦੇ ਰੇਟ ਦੱਸ ਦਿਓ। ਇਹ ਆ ਆ ਆ ਆ ਕਿਹੜੀ ਆ?
ਇਹ ਜੀ ਆਈ ਟਵੰਟੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਟੌਪ ਐਂਡ ਮਾਡਲ ਆ ਜੀ।
ਠੀਕ ਆ, ਇਹਦੇ ਉੱਤੇ ਲਿਖਿਆ ਵਾ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ।
ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਆ ਜੀ, ਬਾਕੀ ਮੌਕੇ ਤੇ ਹੋ ਜਾਊਗਾ ਜੀ ਇਹਦਾ ਰੇਟ।
ਕੋਈ ਸਵਿਫਟ ਦਾ ਰੇਟ ਦੱਸ ਦਿਓ, ਕੋਈ ਸਾਡੇ ਵਰਗੇ ਪਰਿਵਾਰਾਂ ਨੇ ਸਵਿਫਟ ਲੈਣੀ ਹੁੰਦੀ ਆ।
ਸਵਿਫਟ ਦੋ ਹਜ਼ਾਰ ਬਾਰਾਂ ਮਾਡਲ ਆ ਜੀ,
ਆ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਜੀ, ਪੀ ਬੀ ਪੈਂਹਠ ਮੋਹਾਲੀ ਨੰਬਰ ਆ ਜੀ।
ਜੀ,
ਸਾਰੀ ਗੱਡੀ ਓਰੀਜਨਲ ਆ ਜੀ।
ਤੇ ਇਹ ਇਹਦਾ ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਲਿਖੀ ਆ।
ਤਿੰਨ ਪੈਂਹਠ ਡਿਮਾਂਡ ਆ ਜੀ, ਬਾਕੀ ਮੌਕੇ ਤੇ ਆ ਜੀ।
ਇਹ ਸਵਿਫਟ ਡਿਜ਼ਾਇਰ ਆ ਕਿ ਛੋਟੀ ਆ ਦੂਜੀ ਆ?
ਸਵਿਫਟ ਸਵਿਫਟ ਕੱਲੀ ਬੀ ਡੀ I ਜੀ।
ਸਵਿਫਟ ਆ, ਸਵਿਫਟ ਆ, ਸਵਿਫਟ ਆ। ਬਾਈ ਜੀ ਲੈਣ ਆਏ ਆ ਤੁਸੀਂ ਗੱਡੀਆਂ? ਇਹ ਗੱਡੀ ਲੈਣ ਆਇਆ ਆ। ਦੇਖੋ ਐਂ ਗਾਹਕ ਆਏ ਫਿਰਦੇ ਆ ਬਿਨਾਂ ਕਮਿਸ਼ਨ ਤੋਂ, ਤੁਸੀਂ ਜਿਵੇਂ ਮਰਜ਼ੀ ਵੇਚ ਲਓ ਇੱਥੇ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਚਲੋ ਆ ਜਾ ਪ੍ਰੀਤ, ਗਾਂਹ ਮਾਰਦੇ ਨੇ ਗਾਂਹ ਯਾਰ, ਬਹੁਤ ਵੱਡਾ ਬਾਜ਼ਾਰ
ਇੱਥੇ ਬਾਈ ਜੀ ਤੁਹਾਨੂੰ ਮਰੂਤੀ ਤੋਂ ਲੈ ਕੇ ਫਾਰਚੂਨਰ ਤੱਕ ਦੀ ਗੱਡੀ ਮਿਲੂਗੀ। ਆਹ ਦੇਖੋ ਜੀ,
ਆ। ਮਰੂਤੀ ਅੱਠ ਸੌ ਖੜੀ ਆ। ਆਹ ਦੇਖ ਪ੍ਰੀਤ, ਮਰੂਤੀ ਅੱਠ ਸੌ ਕੀ ਭਾਅ ਵਿਕਦੀ ਆ। ਜੋ
ਮਰੂਤੀ ਅੱਠ ਸੌ ਜੀ, ਇਹ ਛੱਬੀ ਤੱਕ ਪਾਸਿੰਗ ਆ ਜੀ ਇਹਦੀ, ਸੈਕਿੰਡ ਓਨਰ ਆ, ਬਰਨਾਲਾ ਨੰਬਰ ਆ ਜੀ।
ਦੋ ਹਜ਼ਾਰ ਪੰਜ ਮਾਡਲ ਆ, ਮੇਰੇ ਹਿਸਾਬ ਨਾਲ ਲਾਸਟ ਆ ਜਦੋਂ ਆਉਣੀਆਂ ਬੰਦ ਹੋ ਗਈਆਂ, ਹਨਾ?
ਬਿਲਕੁਲ ਜੀ, ਦੋ ਹਜ਼ਾਰ ਗਿਆਰਾਂ ਤੱਕ ਆਈ ਹੈ ਜੀ ਇਹ।
ਅਜੇ ਦੋ ਹਜ਼ਾਰ ਗਿਆਰਾਂ ਤੱਕ ਆਈ ਆ।
ਹਾਂਜੀ ਹਾਂਜੀ,
ਤੇ ਇਹ ਇਹਦੇ ਅਠੱਤਰ ਹਜ਼ਾਰ ਕਿਲੋਮੀਟਰ, ਪਚਾਸੀ ਹਜ਼ਾਰ ਰੁਪਏ ਡਿਮਾਂਡ ਆ।
ਡਿਮਾਂਡ ਆ ਜੀ, ਬਾਕੀ ਮੌਕੇ ਤੇ ਆ ਜੀ।
ਓਏ ਅੱਜ ਵੀ ਵਿਕਦੀਆਂ, ਦੇਖੋ ਰਾਣੀ ਗੱਡੀ ਆ ਇਹ, ਅੱਜ ਵੀ ਵਿਕਦੀ ਆ। ਹੈਂ ਆ ਦੇਖੋ, ਇਹ ਵਿਕਣੀ ਆ, ਐ ਨਹੀਂ ਗੱਲ ਵੀ ਇਹ ਖੜੀ ਰਹਿਣੀ ਆ। ਪ੍ਰੀਤ ਉਹ ਉਧਰ ਉਹ ਨਿਗਾਹ ਮਾਰ, ਉਹ ਦੇਖ ਇਹਨਾਂ ਦੇ ਕੋਲੇ, ਦੇਖ ਟੈਂਟ ਟੱਪੜੇ ਲਾਏ ਯਾਰ ਪ੍ਰੀਤ, ਕਮਾਲਾਂ ਕੀਤੀਆਂ ਪਈਆਂ ਬਾਈ ਹੁਣਾਂ ਨੇ। ਹੈ ਆਪਣੇ ਕੋਲੇ ਕਿੰਨੀਆਂ ਗੱਡੀਆਂ?
ਆਪਣੇ ਕੋਲ ਹੈਗੀਆਂ ਵੀਰੇ ਪੈਂਤੀ ਚਾਲੀ ਕਾਰਾਂ।
ਹੂੰ ਰੇਟ ਦੱਸੋਗੇ ਮੈਨੂੰ ਇਹਦਾ?
ਹਾਂਜੀ ਵੀਰੇ, ਜਿਹੜੀ ਦਾ ਮਰਜ਼ੀ ਪੁੱਛ ਲਓ।
ਇਹਦਾ ਰੇਟ ਕੀ ਆ?
ਇਹ ਫੋਰਚੂਨਰ ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ, four by four automatic top model, ਇਹਦੀ ਸਾਢੇ ਤੇਰਾਂ ਲੱਖ ਰੁਪਏ ਡਿਮਾਂਡ ਆ।
ਹੂੰ ਜੀ, ਤੇ ਇਹਦਾ ਇਹਦਾ ਕੀ ਰੇਟ ਹੋਊਗਾ ਇਹਦਾ?
ਇਹ ਆਲਟੋ ਵੀਰੇ ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਸਾਰੀ ਓਰੀਜਨਲ ਆ।
ਤੇ ਇਹਦਾ ਕੀ ਰੇਟ ਆ ਵੀਰੇ ਇਹਦਾ?
ਇਹ ਸਵਿਫਟ ਹੈਗੀ ਆ ਡਿਜ਼ਾਇਰ, ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ, ਫਸਟ ਓਨਰ, ਸ਼ੋਰੂਮ ਕੰਡੀਸ਼ਨ ਦੀ ਕਾਰ ਆ। ਇਹ ਸਵਾ ਕੁ ਪੰਜ ਲੱਖ ਰੁਪਏ ਦੇ ਦਾਂਗੇ ਵੀਰੇ।
ਮਤਲਬ ਜਿਵੇਂ ਐਵੇਂ ਤੁਸੀਂ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਰੇਟਾਂ ਦੀਆਂ ਇਹੋ ਜਿਹੀਆਂ ਸਾਫ਼ ਗੱਡੀਆਂ ਲੈਣੀਆਂ ਤਾਂ ਬਾਈ ਹੁਣਾਂ ਕੋਲੇ ਬਹੁਤ ਖੜੀਆਂ। ਕਿੰਨੀਆਂ ਖੜੀਆਂ ਹੋਣਗੀਆਂ ਬਾਈ ਤੁਹਾਡੇ ਕੋਲ ਟੋਟਲ ਗੱਡੀਆਂ?
ਵੀਰੇ ਪੈਂਤੀ ਤੋਂ ਚਾਲੀ ਕਾਰਾਂ ਹੁੰਦੀਆਂ ਨੇ ਹਰ ਵਕਤ ਆਪਣੇ ਕੋਲੇ।
ਠੀਕ ਆ। ਤੇ ਬਾਜ਼ਾਰ ਬਹੁਤ ਲੰਬਾ ਹੈ ਪ੍ਰੀਤ, ਸਾਰੇ ਬਾਜ਼ਾਰ ਦਾ ਗੇੜਾ ਕੱਢਦੇ ਆ।
ਹਾਂਜੀ।
ਆਹ ਕੌਣ ਆ ਭਾਈ ਬਾਜ਼ਾਰ ਵਾਲਾ ਇੱਥੇ, ਕਿਹਦਾ ਲਾਇਆ ਹੋਇਆ? ਇੱਥੋਂ ਵੀ ਪਤਾ ਕਰੋ। ਆਸ ਇੱਧਰ ਮਗਰ ਜੇ ਫਿਰਦੇ ਆ, ਮਗਰ ਜੇ ਫਿਰਦੇ ਆ ਇੱਧਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਜੀ?
ਹੋਰ ਸੋਹਣਿਓ ਸੱਜਣੋ, ਕੀ ਹਾਲ ਆ?
ਵਧੀਆ ਜੀ, ਵਧੀਆ ਵਧੀਆ ਵੀਰ ਜੀ। ਹੋਰ ਜੀ ਕੀ ਹਾਲ ਨੇ?
ਕਿੰਨਾ ਚਿਰ ਦੇ ਰਹੇ ਆ ਆਫਰ?
ਆਫਰ ਜੀ ਫਰਾਈਡੇ ਨੂੰ ਤਾਂ ਫੁੱਲ ਆਫਰ ਹੀ ਹੁੰਦਾ ਜੀ।
ਫੁੱਲ ਹੀ ਆਫਰ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਕੀ ਹਾਲ ਆ ਜੀ? ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਕਾਇਮ ਆ? ਇਹ ਇੱਕ ਤਰੀਕ ਤੱਕ ਚੱਲੂਗਾ ਕੰਮ ਆ, ਜਾਂ ਇੱਕ ਜਨਵਰੀ ਤੱਕ ਤਾਂ ਬਿਨਾਂ ਕਮਿਸ਼ਨ ਵਾਲਾ, ਬਿਨਾਂ ਕਮਿਸ਼ਨ ਵਾਲਾ ਤਾਂ ਇੱਕ ਤੱਕ, ਤੇ ਉਦਾਂ ਬਾਜ਼ਾਰ 'ਚ ਲੱਗਦਾ ਰਹੂਗਾ,
ਬਿਨਾ ਬਿਨਾ ਕਮਿਸ਼ਨ ਵਾਲਾ ਜੀ। ਹਾਂਜੀ ਹਾਂਜੀ ਹਾਂਜੀ। ਉਹ ਤਾਂ ਬਾਜ਼ਾਰ ਲੱਗਦਾ ਰਹਿੰਦਾ ਜੀ। ਬਾਕੀ ਫਰਾਈਡੇ ਵਾਲੇ ਦਿਨ ਪਾਰਟੀ ਦੀਆਂ ਵੀ ਕਾਰਾਂ ਪੰਜਾਹ ਪਰਸੈਂਟ ਆਉਂਦੀਆਂ ਨੇ ਜੀ ਇੱਥੇ।
ਮਤਲਬ ਡਾਇਰੈਕਟ ਗਾਹਕਾਂ ਦੇ।
ਸਵੇਰੇ ਖੜਾ ਜਾਂਦੇ ਨੇ, ਸ਼ਾਮ ਨੂੰ ਲੈ ਜਾਂਦੇ ਨੇ ਜੀ। ਹਾਂਜੀ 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 ਹਾਂ।
ਠੀਕ ਆ। ਤੇ ਸ਼ਾਮ ਨੂੰ ਜਾਂ ਪੈਸੇ ਫੜ ਕੇ ਲੈ ਜਾਂਦੇ ਆ, ਜਾਂ ਪੈਸੇ ਲੈ ਜਾਂਦੇ ਜਾਂ ਕਾਰ ਲੈ ਜਾਂਦੇ।
ਜਾਂ ਪੈਸੇ ਲੈ ਜਾਂਦੇ ਨੇ। ਹਾਂਜੀ ਜਾਂ ਪੈਸੇ ਹੋ ਜਾਂਦਾ ਜੀ।
ਆਪਣੇ ਕੋਲੇ ਕਿੰਨੀਆਂ ਕਾਰਾਂ ਖੜੀਆਂ ਇੱਥੇ?
ਇੱਥੇ ਖੜੀਆਂ ਨੇ ਜੀ ਆਪਣੇ ਕੋਲ ਵੀਹ ਪੱਚੀ ਕਾਰਾਂ ਜੀ।
ਸਾਡੀਆਂ ਆਪਦੀਆਂ ਪੰਜ ਨਾਲ, ਫਿਰ ਉਹਨਾਂ ਦੀਆਂ ਦੂਜਿਆਂ।
ਉਹ
ਨਾਲ ਨਾਲ ਪਾਰਟੀ ਦੀਆਂ ਹੋ ਜਾਂਦੀਆਂ, ਨਾਲ ਉਹਨਾਂ ਦੀਆਂ ਹੋ ਜਾਂਦੀਆਂ।
ਹਾਂ ਹਾਂਜੀ। ਟੋਟਲ ਜਿਵੇਂ ਸਾਡੇ ਦੋ ਕਾਰ ਬਾਜ਼ਾਰ ਇਕੱਠੇ ਨੇ ਜੀ, ਸਾਡੇ ਪੰਜਾਹ ਖੜੀਆਂ ਨੇ ਇੱਥੇ।
ਹਾਂ ਲੈ, ਤੇ ਤੁਸੀਂ ਇੱਕ ਦੇਖੋ ਵੀ ਇੱਕ ਇੱਕ ਦੁਕਾਨ ਤੇ ਪੰਜਾਹ ਪੰਜਾਹ ਕਾਰਾਂ ਖੜੀਆਂ। ਐਦਾਂ ਦੇ ਉੱਤੇ ਰੇਟ ਰੂਟ ਤੁਹਾਡੇ ਲਿਖੇ ਆ ਭਲਾ? ਇਹਨਾਂ ਨੇ ਰੇਟ ਨਹੀਂ ਲਿਖੇ ਵੇ ਹਨਾ। ਆਪਾਂ ਕਿਸੇ ਇੱਕ ਦੋ ਗੱਡੀਆਂ ਦੀ ਜਾਣਕਾਰੀ ਲਈਏ। ਬਾਈ ਜੀ ਉਰੇ ਆਉਂਗੇ? ਆਇਓ, ਸਾਨੂੰ ਦੱਸੋ ਤਾਂ ਸਹੀ, ਆਲਟੋ ਕਿੰਨੇ ਦੀ ਦਿਓਗੇ ਤੁਸੀਂ ਆਹ ਆਲਟੋ?
ਇਹ ਆਲਟੋ ਜੀ ਅੱਜ ਦਾ ਰੇਟ ਆ ਇਹਦਾ ਜਿਹੜਾ ਦੇਣ ਵਾਲਾ ਉਹ ਦੋ ਲੱਖ ਰੁਪਈਆ ਜੀ, ਪੰਦਰਾਂ ਮਾਡਲ ਐਲ ਐਕਸ ਆਈ। ਉਹ ਵੈਸੇ ਦੋ ਦਸ ਦੀ ਰੇਂਜ ਚ ਇਹ ਜੇ, ਬਾਕੀ ਦਿਨ ਵੀ ਫਰਾਈਡੇ ਨੂੰ ਥੋੜਾ ਜਿਹਾ ਉਹ ਹੁੰਦਾ ਜੀ ਵੀ।
ਅ ਦੋ ਦੋ ਹਾਂ ਤਾਂ ਦੋ ਲੱਖ ਰੁਪਏ ਦੀ ਗੱਡੀ ਦੇਣਗੇ। ਗੱਡੀ ਸਾਫ਼ ਆ, ਨਵੀਂ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਉਹ ਆਲਟੋ ਖੜੀ ਆ, ਉਹ ਕਿੰਨੇ ਦਿਓਗੇ?
ਉਹ ਉੱਨੀ ਮਾਡਲ ਕੇ ਟੈਨ ਹੈ ਜੀ, ਵੀ ਐਕਸ ਆਈ ਆਪਸ਼ਨਲ।
ਹਾਂਜੀ।
ਉਹਦਾ ਹੀ ਅੱਜ ਵਾਲਾ ਜਿਹੜਾ ਰੇਟ ਆ ਦੇਣ ਲੈਣ ਵਾਲਾ ਉਹ ਹੈਗਾ ਜੀ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਤੇ ਇੱਕ ਆ ਨਾਲ ਸਵਿਫਟ ਖੜੀ ਆ ਬੀ ਡੀ ਆਈ। ਪ੍ਰੀਤ ਇੱਧਰਲੇ ਪਾਸੇ ਸਵਿਫਟ ਖੜੀ ਆ, ਦੇਖੀ ਗਾ ਆਹ ਸਵਿਫਟ।
ਇਹ ਤੇਰਾਂ ਮਾਡਲ ਆ ਜੀ, ਪਹਿਲੇ ਨਾਂ ਦੀ ਜ਼ੈਡ ਡੀ ਆਈ ਵਾਲੇ ਲਾਏ ਲੱਗੇ ਹੋਏ ਨੇ ਇਹਦੇ। ਇਹ ਹੈਗੀ ਆ ਜੀ ਦੇਣ ਲੈਣ ਵਾਲਾ ਰੇਟ ਤਿੰਨ ਲੱਖ ਸੱਤਰ ਹਜ਼ਾਰ ਜੀ।
ਹਾਂਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਚੱਕੋ ਵੀ ਆਹ ਰੇਟ ਮਿਲ ਰਹੀਆਂ ਗੱਡੀਆਂ ਵਿਕ ਰਹੀਆਂ, ਇਸ ਰੇਟ ਮਿਲ ਰਹੀਆਂ। ਮੇਰਾ ਜਾਣਕਾਰੀ ਦੇਣ ਦਾ ਮਸਲਾ ਆਹ ਸੀ ਵੀ ਆਪਾਂ ਦੱਸੀਏ। ਆ ਯਾਰ ਮੈਨੂੰ ਸ਼ੱਕ ਪੈਂਦੀ ਜਮਾਂ ਨਵੀਂ ਹੀ ਖੜਾਈ ਖੜੇ। ਆਹਾ ਆਹਾ ਆਹ ਤੇਰੇ ਯਾਰ, ਆਹ ਦੇਖ ਜਮਾਂ ਨਵੀਂ ਹੀ ਖੜੀ ਆ।
ਕਰਦਾ ਮੈਂ ਦੋ ਮਿੰਟ ਕਰ।
ਆ ਬਾਈ ਜਮਾ ਨਵੀਂ ਆ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਵੀਰੇ?
ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ। ਆ ਜਮਾ ਨਵੀਂ ਹੀ ਖੜੀ ਸੋਹਣਿਆ
ਹੋਰ ਠੀਕ ਹੈ ਵੀਰੇ। ਬੱਸਾਂ ਹੀ ਆ ਵੀਰੇ, ਮਾਲ ਹੀ ਇਹ ਜਿਹਾ ਸਾਰਾ ਆਪਣੇ ਕੋਲ ਨਵੀਆਂ ਹੀ ਹੁੰਦੀਆਂ ਜੀ ਕਾਰਾਂ।
ਜਮਾ। ਇਹ ਇਹਦਾ ਇਹਦਾ ਕੀ ਰੇਟ ਹੋਊਗਾ ਬਾਈ? ਸਤਿ ਸ੍ਰੀ ਅਕਾਲ।
ਇਹ ਬਾਈ ਅਠਾਰਾਂ ਮਾਡਲ ਹੈ, ਪਹਿਲੇ ਮਾਲਕ ਦੇ ਨਾਮ ਤੇ ਹੈ ਜੀ।
ਹਾਂਜੀ ਹਾਂਜੀ
ਸਾਰੀ ਓਰੀਜਨਲ ਦੀ ਗਾਰੰਟੀ ਹੈ ਆਪਣੀ।
ਹਾਂਜੀ
ਪੰਜਾਹ ਹਜ਼ਾਰ ਜਿੰਨੀ ਚੱਲੀ ਆ, ਸਾਰੀਆਂ ਸਾਡੀਆਂ ਕਾਰਾਂ ਸਰ ਸਰਟੀਫਾਈਡ ਹੀ ਆ, ਮਤਲਬ ਕਿਸੇ ਕਾਰ ਦਾ ਕੋਈ ਮੀਟਰ ਬੈਕ ਨਹੀਂ ਹੋਊਗਾ ਜੀ।
ਜੀ
ਜਿੰਨੇ ਭਰਾ ਸਾਡੇ ਨਾਲ ਵਰਤੇ ਵੇ ਆ, ਕੋਈ ਆਪਣੀ ਕਾਰ 'ਚ ਕੋਈ ਲਾਂਭਾ ਨਹੀਂ ਆਉਂਦਾ ਜੀ। ਟਾਇਰ ਨਵੇਂ ਆ ਸਾਰੇ, ਬ੍ਰਾਂਡਡ ਟਾਇਰ ਹੋਣਗੇ ਸਾਰੀਆਂ ਕਾਰਾਂ ਦੇ।
ਜੀ
ਕੋਈ ਉਹ ਨਹੀਂ ਵੀ ਚਲਮਾ ਕੰਮ ਨਹੀਂ, ਦੋ ਸੌ ਰੁਪਏ ਕਿਲੋ ਵਾਲੇ ਜਿਵੇਂ, ਉਹ ਚੀਜ਼ ਨਹੀਂ ਆਪਣੇ ਕੋਲੇ ਵੀਰੇ ਹੈਗੀ।
ਹੂੰ ਤੇ ਇਹਦਾ ਇਹਦਾ ਕੀ ਰੇਟ ਆ ਭਲਾ?
ਹਰ ਕੁਆਲਿਟੀ ਮਿਲਦੀ ਆ ਆਪਣੇ ਕੋਲੇ ਬਾਈ। ਇਹ ਵੀਰੇ ਅਠਾਰਾਂ ਮਾਡਲ ਹੈ, ਬੀ ਡੀ ਆਪਸ਼ਨਲ ਹੈ ਜੀ।
ਹੂੰ
ਇਹ ਆਪਾਂ ਸਾਢੇ ਸੱਤ ਲੱਖ ਰੁਪਏ ਦੀ ਗਾਹਕ ਨੂੰ ਦੇ ਦਾਂਗੇ ਜੀ ਕਾਰ। ਫੁੱਲ ਇੰਸ਼ੋਰੈਂਸ ਹੈ ਕਾਰ ਦਾ, ਜਮਾ ਬ੍ਰਾਂਡ ਨਿਊ ਕਾਰ ਆ।
ਇੱਕ ਉਰ ਉਰ ਉਰੇ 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 ਆਇਓ।
ਡੀਲ ਵੀ ਬਾਈਆਂ ਨਾਲ ਹੋਈ ਆਈ ਟਵੰਟੀ ਦੀ, ਚਾਹੇ ਵਿੱਚ ਦਿਖਾ ਦਿਓ।
ਆਹਾ ਤੇ ਆਹ ਆਹ ਆਹਾ ਹੂੰ
ਇਹ ਵੀਰੇ ਬਾਰਾਂ ਮਾਡਲ ਹੈ, ਬਾਰਾਂ ਮਾਡਲ ਹੈ, ਜੈਨੂਨ ਚਾਲੀ ਹਜ਼ਾਰ ਚੱਲੀ ਵੀ ਹੈ, ਕਿਤੋਂ ਕੋਈ ਪੀਸ ਪੇਂਟ ਨਹੀਂ ਗੱਡੀ ਦਾ ਜੀ।
ਹੂੰ
ਰਿਟਰਨ 'ਚ ਗਾਰੰਟੀ ਦੇਵਾਂਗੇ ਆਪਾਂ, ਬੰਦਾ ਕੋਈ ਚੈਲੰਜ ਕਰਦੇ ਆਪਣੀ ਕਾਰ ਦਾ, ਕੋਈ ਪੀਸ ਪੇਂਟ ਹੋਵੇ ਗੱਡੀ ਦਾ ਜੀ।
ਹੂੰ
ਜਮਾ ਜੈਨੂਨ ਕਾਰ, ਚਾਲੀ ਹਜ਼ਾਰ ਜੈਨੂਨ ਚੱਲੀ, ਫੁੱਲ ਇੰਸ਼ੋਰੈਂਸ ਹੈ ਜੀ। ਕੇਟਨ ਦਾ ਵੀ ਫੁੱਲ ਇੰਸ਼ੋਰੈਂਸ ਹੈ ਆਪਣੀ ਦਾ ਜੀ।
ਤੇ ਆਹ ਦੇਖ ਪ੍ਰੀਤ, ਆਹ ਖੜੀ ਜਮਾ ਨਵੀਆਂ ਵਰਗੀਆਂ ਗੱਡੀਆਂ ਖੜੀਆਂ ਯਾਰ ਇਹ ਬਾਜ਼ਾਰ ਦੇ ਵਿੱਚ। ਤੁਸੀਂ ਇਹ ਦੇਖੋ, ਜਮਾ ਨਵੀਆਂ ਵਰਗੀਆਂ ਗੱਡੀਆਂ ਖੜੀਆਂ। ਮਤਲਬ ਕਹਿਣ ਤੋਂ ਕਹਿਣ ਤੋਂ ਬਾਅਦ ਘੈਂਟ ਕੰਮ ਕਰਦੇ ਆ ਯਾਰ ਇੱਥੇ ਬਾਜ਼ਾਰ 'ਚ, ਘੈਂਟ ਘੈਂਟ ਗੱਡੀਆਂ ਆਉਂਦੀਆਂ। ਆਜੋ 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 ਆਜੋ, ਇਹਨਾਂ ਤੋਂ ਹੀ ਲੈਨੇ ਜਾਣਕਾਰੀ। ਬਹੁਤ ਲੰਬਾ ਬਾਜ਼ਾਰ ਆ ਯਾਰ ਪੂਰੀ ਪੂਰਾ। ਬਾਈ ਸਤਿ ਸ੍ਰੀ ਅਕਾਲ।
ਵੀਡੀਓ ਦੇਖਦੇ ਆ ਹਰ ਇੱਕ।
ਆ ਜਿਉਂਦਾ ਰਹਿ ਸੋਹਣਾ, ਜਿਉਂਦਾ ਰਹਿ। ਤੁਹਾਡਾ ਦੇਖਦੇ ਕਰਕੇ ਸਾਨੂੰ। ਬਾਈ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ।
ਚੱਲ ਜੀ, ਹੋਰ ਠੀਕ ਠਾਕ ਹੋ?
ਬਾਈ ਸਤਿ ਸ੍ਰੀ ਅਕਾਲ। ਵੀਰੇ ਸਤਿ ਸ੍ਰੀ ਅਕਾਲ। ਕਿਵੇਂ ਆ, ਕੀ ਹਾਲ ਆ, ਕਿਵੇਂ ਆ ਬਾਜ਼ਾਰ? ਮੰਦਾ, ਠੰਡਾ, ਤਕੜਾ, ਕਿਵੇਂ ਆ?
ਨਹੀਂ, ਹੁਣ ਥੋੜਾ ਜਿਹਾ ਪੈਡੀ ਸੀਜ਼ਨ ਕਰਕੇ ਥੋੜਾ ਜਿਹਾ ਮੰਦਾ ਸੀ, ਹੁਣ ਚੱਲ ਪਿਆ ਜੀ ਕੰਮ ਵਧੀਆ।
ਹੁਣ ਚੱਲ ਪਿਆ।
ਹਾਂਜੀ ਹਾਂਜੀ
ਤੇ ਬਾਕੀ ਆਹ ਜਿਹੜਾ ਬਾਜ਼ਾਰ ਨੇ ਆ ਨਵਾਂ ਲਾਤਾ ਆਪਾਂ ਵੀ ਵੀ ਜਿਹੜਾ ਇੱਕ ਤਰੀਕ ਤੱਕ ਆਪਾਂ ਚੜੇ ਸਾਲ ਤੱਕ ਕਮਿਸ਼ਨ ਨਹੀਂ ਲੈਣਾ।
ਹਾਂਜੀ, ਬਿਲਕੁਲ ਨਹੀਂ ਲੈਂਦੇ ਜੀ।
ਹਾਂ
ਜੋ ਮਰਜ਼ੀ ਕੋਈ ਕਾਰ ਸੇਲ ਕਰਨ ਆਵੇ, ਚਾਹੇ ਕੋਈ ਲੈਣ ਆਉਂਦਾ, ਉਹ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਜੀ।
ਹੂੰ ਹੂੰ ਤੇ ਮਾਲਕ ਦੀ ਕਿਰਪਾ ਨਾਲ ਗਾਹਕ ਹੈਗਾ ਬਾਜ਼ਾਰ ਦੇ ਵਿੱਚ ਬਹੁਤ ਇੱਥੇ
ਹਾਂਜੀ, ਵਧੀਆ ਰਿਸਪੌਂਸ ਆ ਬਾਈ ਜੀ, ਕਾਰਾਂ ਵਿਕਦੀਆਂ। ਪਿਛਲੀ ਮੰਡੀ ਤੇ ਵੀ ਇੱਕ ਤਿੰਨ ਚਾਰ ਗੱਡੀਆਂ ਸੇਲ ਹੋਈਆਂ ਜੀ, ਉਦੋਂ ਪਿਛਲੀ ਵੀ ਹੋਈਆਂ ਜੀ।
ਆ ਤੁਹਾਡੇ ਤੁਹਾਡੇ ਬਾਜ਼ਾਰ ਦੀਆਂ।
ਹਾਂਜੀ, ਇੱਥੇ ਆ ਸਾਡੇ ਨਾਲ ਦੇ ਵੀ ਹੋਈਆਂ ਦੋ ਗੱਡੀਆਂ ਸੇਲ।
ਹੂੰ ਇੱਕ ਤਾਂ ਹੁਣੇ ਹੁਣੇ ਆਈ ਟਵੰਟੀ ਦਾ ਹੁਣੇ ਸੌਦਾ ਹੋਇਆ।
ਬਿਲਕੁਲ ਬਿਲਕੁਲ ਜੀ, ਚੰਗਾ ਰਿਸਪੌਂਸ ਹੈ।
ਤੇ ਇਹਦਾ ਇਹਦਾ ਆ ਰੋਜ਼ਾਨਾ ਸਪੋਕਸਮੈਨ ਵਾਲੀ ਦਾ ਕੀ ਰੇਟ ਆ?
ਇਹਦਾ ਸਾਢੇ ਪੰਜ ਲੱਖ ਰੁਪਈਆ ਰੇਟ ਹੈ ਜੀ, ਪੰਦਰਾਂ ਮਾਡਲ ਹੈ, ਇਸ 'ਚ ਪੰਤਾਲੀ ਹਜ਼ਾਰ ਚੱਲੀ ਹੈ ਜੀ ਇਹ।
ਠੀਕ ਆ। ਤੇ ਇਹਦਾ ਕੀ ਰੇਟ ਆ ਜੀ?
ਇਹ ਤੇਰਾਂ ਮਾਡਲ ਹੈ ਜੀ, ਇਹਦਾ ਚਾਰ ਲੱਖ ਰੁਪਈਆ ਜੀ।
ਤੇਰਾਂ ਮਾਡਲ ਆ, ਚਾਰ ਲੱਖ ਰੁਪਏ ਰੇਟ।
ਹਾਂਜੀ ਹਾਂਜੀ ਵੀਰ ਜੀ, ਡਿਮਾਂਡ ਚਾਰ ਲੱਖ ਰੁਪਈਆ, ਮੌਕੇ ਤੇ ਕਰ ਲਾਂਗੇ ਗੁੰਜਾਇਸ਼ ਜੀ।
ਠੀਕ ਹੈ ਜੀ। ਆਜੋ ਆਜੋ ਆਜੋ, ਅੱਗੇ ਚੱਲਦੇ ਆਂ, ਆਜੋ ਅੱਗੇ ਚੱਲਦੇ ਆਂ। ਅੱਗੇ ਬਹੁਤ ਗੱਡੀਆਂ ਖੜੀਆਂ ਯਾਰ, ਬਹੁਤ ਲੰਮਾ ਬਾਜ਼ਾਰ ਆ ਯਾਰ ਇਹ ਬਰਨਾਲੇ ਦਾ, ਬਹੁਤ ਘੈਂਟ ਬਾਜ਼ਾਰ ਆ, ਜਿਨ੍ਹਾਂ ਨੇ ਇਸ ਵਕਤ ਆਫਰ ਦਿੱਤਾ ਆਪਾਂ ਨੂੰ ਵੀ ਭਾਈ ਕੋਈ ਕਮਿਸ਼ਨ ਨਹੀਂ ਲੈਣਾ, ਦੱਬੀ ਤੁਰਿਆ ਉਹ ਕੰਮ ਨੂੰ। ਆ ਜਾ ਪ੍ਰੀ, ਚੱਲਦੇ ਆਂ ਅੱਗੇ ਦੇਖਦੇ ਆਂ। ਇਹਨਾਂ ਕੋਲੇ ਬਹੁਤ ਗੱਡੀਆਂ ਖੜੀਆਂ। ਇੱਕ ਹੋਰ ਗੱਲ ਦੇਖ, ਪੰਜਾਬ ਨੰਬਰ ਆ। ਇੱਕ ਹੋਰ ਗੱਲ ਦੇਖ, ਆਪਣੇ ਆਮ ਪਰਿਵਾਰਾਂ ਵਾਲੀਆਂ ਗੱਡੀਆਂ ਦੇਖ ਇਧਰਲੇ ਪਾਸੇ ਨੂੰ ਵੀ। ਆਹ ਦੇਖ ਆਲਟੋ, ਜ਼ਿਆਦਾਤਰ ਸਵਿਫਟ ਗੱਡੀਆਂ, ਆਹ ਦੇਖ ਸਵਿਫਟ ਗੱਡੀਆਂ, ਬਰੀਜਾ ਗੱਡੀਆਂ, ਆਹ ਦੇਖ ਆਈ ਟੈਨ ਖੜੀ ਆ, ਕੋਈ ਆਈ ਟਵੰਟੀ ਖੜੀ ਆ। ਬਾਈ ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ, ਕੀ ਹਾਲ ਆ ਜੀ?
ਬਹੁਤ ਵਧੀਆ ਵਧੀਆ ਲੋਪੋ ਸਾਹਿਬ, ਠੀਕ ਹੋ ਜੀ?
ਠੀਕ ਹੋ ਬਾਈ? ਕੀ ਹਾਲ ਆ? ਕਾਇਮ ਆ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ, ਬਹੁਤ ਵਧੀਆ।
ਕਿਵੇਂ ਚੱਲ ਰਿਹਾ ਬਾਜ਼ਾਰ?
ਬਾਜ਼ਾਰ ਬਹੁਤ ਵਧੀਆ ਬਾਈ ਜੀ, ਹਾਲੇ ਸ਼ੁਰੂਆਤ ਹੀ ਕਰੀ ਹੈ ਜੀ ਬਾਜ਼ਾਰ ਦੀ।
ਆ ਆ ਜਮਾ ਨਵੀਂ ਕਿੰਨੇ ਦੇ ਦੋਗੇ
ਇਹ ਕਾਰ ਐ ਮੰਨ ਕੇ ਚੱਲੋ ਜੀ ਤੁਸੀਂ ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੈਟਰੋਲ ਦੀ ਕਾਰ ਦੇ ਦਿਆਂਗੇ ਜੀ, ਐ ਮੰਨ ਕੇ ਚੱਲੋ ਤੁਸੀਂ ਸਵਾ ਕੁ ਅੱਠ ਲੱਖ ਰੁਪਏ ਰੇਂਜ 'ਚ
ਜੀ? ਸਵਾ ਅੱਠ ਲੱਖ ਰੁਪਏ ਤੇ ਲੋਨ ਕਰਾਉਣਾ ਹੋਵੇ ਜੀ।
ਲੋਨ ਕਰਾ ਦਿਆਂਗੇ ਜੀ। ਐ ਮੰਨ ਕੇ ਚੱਲੋ ਲੱਖ ਸਵਾ ਲੱਖ ਰੁਪਏ ਲਿਆਵੇ ਪਾਰਟੀ, ਜੈਨੂਅਨ ਹੋਣੀ ਚਾਹੀਦੀ ਹੈ ਬਸ, ਲੋਨ ਸਾਰਾ ਕਰਾ ਦਿਆਂਗੇ।
ਤੇ ਆ ਇੱਕ ਆਈ ਟਵੰਟੀ ਖੜੀ ਆ, ਬਾਹਲੀ ਸਾਫ਼ ਗੱਡੀ ਖੜੀ ਆ।
ਆਈ ਟਵੰਟੀ ਬਿਲਕੁਲ ਬਾਈ ਜੀ, ਬਾਰਾਂ ਮਾਡਲ ਆਈ ਟਵੰਟੀ ਹੈ ਜੀ, ਸੋਲਾਂ ਸਤਾਰਾਂ ਮਾਡਲ ਵਰਗੀ, ਓਰੀਜਨਲ ਪੰਜਾਬ ਨੰਬਰ ਦੀਆਂ ਕਾਰਾਂ ਮਿਲਣਗੀਆਂ ਤੁਹਾਨੂੰ ਸਾਰੀਆਂ।
ਆਜੋ ਅੱਗੇ ਆਜੋ। ਹਾਂ, ਤੇ ਬਾਹਲੀ ਸਾਫ਼ ਆ, ਬਾਹਲੀ ਸੋਹਣੀ ਆ। ਇਹ ਕਿੰਨੇ ਕੁ ਦੀ ਮਿਲ ਜੂ?
ਬਹੁਤ ਨਵੀਂ ਕਾਰ ਆ ਬਾਈ ਜੀ ਇਹ ਕਾਰ, ਐ ਮੰਨ ਕੇ ਚੱਲੋ ਤਿੰਨ ਕੁ ਲੱਖ ਚੋਂ ਮਾਨਤਾਨ ਕਰ ਦਿਆਂਗੇ ਜੀ ਪਾਰਟੀ ਦਾ ਮੌਕੇ ਤੇ, ਸਪੋਰਟਸ ਮਾਡਲ ਹੈ।
ਇੱਕ ਇੱਕ ਅੱਗੇ ਆਹ ਖੜੀ ਆ, ਆਲਟੋ ਖੜੀ ਆ, ਬਾਹਲੀ ਸੋਹਣੀ ਕੇ ਟੈਨ।
ਇਹ ਕੇਟਨ ਬਾਈ ਜੀ ਹੈਗੀ ਆ ਦੋ ਹਜ਼ਾਰ ਤੇਰਾਂ ਮਾਡਲ, ਇਹ ਕਾਰ ਦੇ ਦਿਆਂਗੇ ਜੀ ਤੁਸੀਂ ਐ ਮੰਨ ਕੇ ਚੱਲੋ ਢਾਈ ਲੱਖ ਮੰਗਦੇ ਆ, ਬਾਕੀ ਮੌਕੇ ਤੇ ਮਾਨਤਾਨ ਜਾਇਜ਼ ਕਰ ਦਿਆਂਗੇ ਜੋ ਹੋਊਗਾ।
ਹਾਂਜੀ, ਕਿਆ ਬਾਤ ਆ ਜੀ, ਕਿਆ ਬਾਤ ਆ।
ਹਾਂਜੀ।
ਠੀਕ ਚੱਲ ਰਿਹਾ ਜੀ ਪ੍ਰੋਗਰਾਮ? ਸਹੀ ਚੱਲ ਰਿਹਾ? ਹੋਰ ਸਹੀ ਆ?
ਠੀਕ ਹੋ ਬਈ?
ਹੋ ਬਾਈ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ ਜੀ?
ਵਧੀਆ ਵਧੀਆ।
ਆ ਆ ਸਵਿਫਟ ਬਾਰੇ ਕੀ ਵਿਚਾਰ ਆ?
ਦੋ ਹਜ਼ਾਰ ਤੇਰਾਂ ਮਾਡਲ,
ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਹੁਣਾਂ ਦੀ ਸਵਿਫਟ ਆਹ
ਦੋ ਹਜ਼ਾਰ ਤੇਰਾਂ, ਦੂਜੇ ਨਾਂ ਦੀ ਆ, ਜਮਾ ਨਵੀਂ ਆ, ਰੀਨਲ ਚੱਲੀ ਆ ਇੱਕ ਤਿੰਨ ਹਜ਼ਾਰ।
ਜੀ। ਜੀ
ਹਾਂਜੀ,
ਉਧਰ ਸਾਹਮਣੇ ਵਾਲੇ ਇਹ ਕਿੰਨੇ ਦੇਣੀ ਆ ਬਾਈ ਇਹ?
ਇਹਦਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ, ਬਾਕੀ ਮੌਕੇ ਤੇ ਕਰ ਲਾਂਗੇ।
ਉਹ ਉਧਰਲੇ ਪਾਸੇ ਉਹ ਵੀ ਤੁਹਾਡੀਆਂ ਖੜੀਆਂ ਜੀ, ਉਹ ਵੀ ਸਾਡੇ ਖੜੀਆਂ।
ਹਾਂ, ਉਹ ਵੀ ਸਾਰੀਆਂ। ਹਾਂਜੀ, ਹਾਂ ਯਾਰ,
ਯਾਰ ਇਸ ਬਾਜ਼ਾਰ ਦੇ ਵਿੱਚ ਨਾ ਸਭ ਤੋਂ ਵੱਡੀ ਗੱਲ ਇਹ ਆ ਬਈ ਮਰੂਤੀ ਗੱਡੀ ਤੋਂ ਲੈ ਕੇ ਤੇ ਫੋਰਚੂਨਰ ਗੱਡੀ ਤੱਕ ਸਾਰੇ ਤਰ੍ਹਾਂ ਦੀਆਂ ਗੱਡੀਆਂ ਹੀ ਹੈਗੀਆਂ।
ਹਾਂ ਯਾਰ, ਉਹ ਸਕਾਰਪੀਓ ਖੜੀ ਉਧਰ ਹੀ,
ਤੇ ਸਕਾਰਪੀਓ ਤੁਹਾਡੀ ਆ ਖੜੀ ਆ, ਦਿਖਾਓਗੇ?
ਉਹ ਵੀ ਸਾਡੀ
ਆਜੋ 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 ਮੇਰੇ ਕੋਲੇ ਆਜੋ, ਸਕਾਰਪੀਓ ਲੈਣੀ ਆ ਆਪਾਂ, ਆਜੋ। ਇਹ ਮੇਰੇ ਹਿਸਾਬ ਨਾਲ ਬਾਈ ਇਹ ਦਸ ਆ ਹਨਾ?
ਇਸ ਟਾਈਮ
ਹਾਂ ਦਸ ਆ।
ਜਮਾ ਨਵੀਂ ਆ, ਬੰਪਰ ਟੂ ਬੰਪਰ ਜਮਾ ਨਵੀਂ, ਗਾਰੰਟੀ ਸਾਰੀ ਕਾਰ ਦੀ ਗਾਰੰਟੀ ਆ, ਸਾਰੀ ਰੀਨਲ ਦੀ ਗਾਰੰਟੀ ਆ, ਕੈਪਟਨ ਸੀਟਾਂ, ਫੁੱਲ ਬੀਮਾ।
ਅੱਛਾ, ਜਮਾ ਨਵੀਂ ਆ ਜੀ। ਅੱਛਾ ਜੀ, ਇਹ ਕਿੰਨੇ ਕੁ ਪੈਸਿਆਂ ਦੀ ਹੈ ਜੀ?
ਹਾਂਜੀ ਹਾਂਜੀ, ਇਹਦੀ ਦਸ ਲੱਖ ਰੁਪਏ ਡਿਮਾਂਡ ਆ ਵੀ ਜੀ,
ਦਸ ਲੱਖ ਰੁਪਈਆ ਦਾ ਡਿਮਾਂਡ ਕਰਦੇ ਆ ਭਾਈ ਸਾਹਿਬ, ਇਹ ਦਸ ਲੱਖ ਰੁਪਈਆ ਦਾ ਡਿਮਾਂਡ ਕਰਦੇ ਆ ਤੇ ਹਜੇ ਕੋਈ ਮਾਨਤਾਨ ਮੇਰੇ ਨਾਂ ਤੇ ਵੀ ਕਰਨਗੇ।
ਡਿਮਾਂਡ ਕਰਦੇ। ਹਾਂ ਜ਼ਰੂਰ, ਹਾਂ ਜ਼ਰੂਰ ਜੀ, ਜ਼ਰੂਰ ਜ਼ਰੂਰ, ਤੁਹਾਡੇ ਨਾਲ ਜ਼ਰੂਰ ਹਾਂ, ਕੋਈ ਕਮਿਸ਼ਨ ਨਹੀਂ ਕੋਈ।
ਠੀਕ ਆ, ਕਮਿਸ਼ਨ ਕੋਈ ਲੈਣਾ ਨਹੀਂ ਗਾ ਇਹਨਾਂ ਨੇ ਨਵੇਂ ਸਾਲ ਦੀ ਇੱਕ ਤਰੀਕ ਤੱਕ, ਦੋ ਹਜ਼ਾਰ ਛੱਬੀ ਤੱਕ ਆ ਨਾ ਬਾਈ।
ਹਾਂ ਹਾਂਜੀ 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 ਹਾਂਜੀ,
ਇਹ ਗਾਂ ਵੀ ਆਪਣੇ ਬਾਜ਼ਾਰ ਦੀ ਕੋਈ ਦੁਕਾਨ ਹੈਗੀ ਹੈ ਜੀ?
ਹਾਂ ਗਾਹਾਂ ਹੈਗੀਆਂ, ਹੈਗੀਆਂ ਨੇ।
ਲੈ ਪ੍ਰੀਤ ਆਹ ਦੇਖ ਇੱਧਰਲੇ ਪਾਸੇ ਕਿੰਨੀਆਂ ਗੱਡੀਆਂ ਖੜੀਆਂ ਯਾਰ, ਇੱਥੇ ਤਾਂ ਬਾਜ਼ਾਰ ਹੀ ਬਹੁਤ ਵੱਡਾ ਯਾਰ। ਆਹ ਦੇਖ, ਆਹ ਪੀਬੀ ਉੱਨੀ ਵਾਲੇ ਦੀਆਂ ਪੀਬੀ। ਆਹ ਕਿਹੜਾ ਭਾਈ ਸਾਹਿਬ, ਇਹਨਾਂ ਤੋਂ ਪਤਾ ਲੱਗੇ ਕੁਛ ਹੈ ਨਹੀਂ ਕਿ ਪ੍ਰੀਤ ਇੱਥੇ ਅੰਦਰ ਹੋਣਗੇ ਦਫ਼ਤਰ 'ਚ, ਕੋਈ ਸੌਦਾ ਸਾਦਾ ਚੱਲਦਾ ਹੋਊ। ਹੈਂ, ਆ ਇਹਨਾਂ ਨੂੰ ਪੁੱਛ ਲੈਨੇ ਆ ਬਾਈ ਹੁਣਾਂ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੋਹਣੇ ਸੱਜਣੋ, ਹੋਰ ਕੀ ਹਾਲ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ ਜੀ।
ਕਾਇਮ ਆ? ਠੀਕ ਆ। ਕਿਵੇਂ ਚੱਲ ਰਿਹਾ ਕੰਮ ਕਾਰ?
ਪੂਰਾ ਟੌਪ ਤੇ ਆ ਬਾਈ, ਪੂਰਾ।
ਆਹ ਗੱਡੀ ਕਿੰਨੇ ਦੀ ਦਿਓਗੇ?
ਇਹ ਦੇ ਦਾਂਗੇ ਵੀਰੇ ਤੁਹਾਨੂੰ ਸਾਢੇ ਕੁ ਚਾਰ ਲੱਖ ਰੁਪਏ ਦੀ ਜੀ, ਪੰਦਰਾਂ ਮਾਡਲ, ਪੁਸ਼ ਬਟਨ ਸਟਾਰਟ ਜੀ,
ਆਹ ਗੱਡੀ ਪੰਦਰਾਂ model, push button start ਆ, ਕਿੰਨੇ ਦੀ?
ਪੁਸ਼ ਬਟਨ ਸਟਾਰਟ ਜੀ, ਸਾਢੇ ਚਾਰ ਲੱਖ ਦੀ ਜੀ।
ਸਾਢੇ ਚਾਰ ਲੱਖ ਦੀ ਆ। ਆਹ ਦਿਖਾਉਂਗੇ ਤੇ ਆਹ ਆਹ ਕਿੰਨੇ ਕੁ ਦੀ ਦੇ ਦੋਗੇ? ਆਹ ਆਹ ਗੱਡੀ ਆਹ।
ਇਹ ਦੇ ਦਾਂਗੇ ਤੁਹਾਨੂੰ ਵੀਰੇ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ, ਦਸ ਮਾਡਲ ਹੈ ਜੀ, ਉਨੱਤੀ ਤੱਕ ਪਾਸ ਹੈ ਜੀ,
ਅੱਛਾ, ਦਸ ਮਾਡਲ ਆ, ਉਨੱਤੀ ਤੱਕ ਪਾਸ ਆ।
ਉਨੱਤੀ ਤੱਕ ਪਾਸ ਹੈ ਜੀ। ਹਾਂ, ਬੀਮਾ ਪ੍ਰਦੂਸ਼ਣ ਸਾਰਾ ਕੁਝ ਕੰਪਲੀਟ ਜੀ।
ਤੇ ਇੱਕ ਆ ਆ ਆ ਆਹ ਕਿੰਨੇ ਕੁ ਦੀ ਮਿਲ ਜੂਗੀ? ਆਹ ਇਹ ਦੋ ਲੱਖ ਦੀ ਆ।
ਇਹ ਦੋ ਲੱਖ ਰੁਪਏ ਦੀ ਜੀ, ਦੋ ਲੱਖ ਦੀ, ਤੇਰਾਂ ਮਾਡਲ ਹੈ ਜੀ।
ਉਹ ਆ ਗਿਆ ਬਾਈ ਵੀ, ਉਹ ਆ ਜਾ ਆ ਜਾ ਆ ਜਾ। ਉਹਨੇ ਕਹਿਣਾ ਯਾਰ ਮੈਨੂੰ ਛੱਡ ਕੇ ਆ ਜਾ ਓਏ, ਆ ਜਾ ਆ ਜਾ ਆ ਜਾ। ਪ੍ਰੀਤ ਆ ਗਈ। ਮਹਾਰਾਜ, ਉਧਰ ਵੀ ਤੁਹਾਡੀਆਂ ਖੜੀਆਂ
ਹਾਂਜੀ, ਉਧਰ ਵੀ ਆਪਣਾ ਸਟਾਕ ਖੜਾ। ਹਾਂਜੀ,
ਉਹ ਸੇ ਪੰਦਰਾਂ ਵੀਹ ਤਾਂ ਪ੍ਰੀਤ ਉਧਰ ਹੀ ਲਾਈ ਫਿਰਦੇ ਆ ਇਹ। ਤੇ ਆਹ ਆਹ ਕਿੰਨੇ ਕੁ ਦੀ ਆਹ ਆਹ ਗੱਡੀ?
ਇਹ ਜੀ ਆਪਾਂ ਇਹਦੀ ਡਿਮਾਂਡ ਪੰਜ ਲੱਖ ਨੱਬੇ ਕੁ ਹਜ਼ਾਰ ਕਰਦੇ ਆ, ਆਪਾਂ ਇਹ ਪੰਜ ਲੱਖ ਸੱਠ ਪੈਂਹਠ ਸੱਤਰ ਹਜ਼ਾਰ ਦੀ ਗੱਡੀ ਦੇ ਦਾਂਗੇ।
ਇਹ ਹੈ ਕਿਹੜੀ ਹੈ ਗੱਡੀ? ਇਹ
ਇਹ ਨਿਸ਼ਾਨ ਦੀ ਮੈਗਨੇਟ ਗੱਡੀ ਹੈ ਜੀ,
ਇਹ ਨਿਸ਼ਾਨ ਦੀ ਆ।
ਜਿਹਦਾ ਗਾਣਾ ਆਇਆ ਨਿਸ਼ਾਨ, ਟਰਬੋ ਵਾਲੀ ਨਿਸ਼ਾਨ ਭਜਾਈ ਦੀ ਆ ਪੈਟਰੋਲ। ਇਹ ਨਿਸ਼ਾਨ ਦੀਆਂ ਗੱਡੀਆਂ ਤਕੜੀਆਂ ਗੱਡੀਆਂ ਹੁੰਦੀਆਂ ਜੀ ਇਹ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਤੁਸੀਂ ਸਾਰੇ ਬਾਜ਼ਾਰ ਜਿਨ੍ਹਾਂ ਦੇ ਆਹ ਟੈਂਟ ਟੈਂਟ ਲੱਗਿਆ ਉਹ ਸਾਰੇ ਕਮਿਸ਼ਨ ਹੀ ਲੈਣਗੇ?
ਹਾਂਜੀ ਆਪਾਂ ਜਿਹੜੇ ਜਿਹੜੇ ਵੀਰਾਂ ਦੇ ਟੈਂਟ ਲੱਗੇ ਨੇਗੇ, ਉਹਨਾਂ ਨੇ ਕੋਈ ਕਮਿਸ਼ਨ ਨਹੀਂ ਲੈ ਗਿਆ ਲੈਣਾ।
ਹਾਂ
ਜੇ ਤਾਂ ਕੋਈ ਗੱਡੀ ਵੇਚਣ ਵਾਲਾ ਆਉਂਦਾ ਤਾਂ ਵੀ ਨਹੀਂ ਲੈਣਾ, ਜੇ ਆਪਾਂ ਕੋਈ ਗੱਡੀ ਦਬਾਉਣੇ ਆ ਗਾਂਹ, ਉਹਨਾਂ ਤੋਂ ਵੀ ਨਹੀਂ ਲੈਣਾ ਹੈਗਾ।
ਹਾਂ
ਇੱਕ ਆਪਣੀ ਗੱਡੀ ਆ ਖੜੀ ਆ ਜੀ, ਆਈ ਟਵੰਟੀ।
ਠੀਕ ਹੈ ਜੀ, ਠੀਕ। ਆਈ ਟਵੰਟੀ ਆ ਖੜੀ ਆ।
ਹਾਂਜੀ, ਇਹ ਸਤਾਰਾਂ ਬਟੇ ਅਠਾਰਾਂ ਮਾਡਲ ਗੱਡੀ ਆ, ਸਾਰੀ ਗੱਡੀ ਓਰੀਜਨਲ ਆ।
ਹਾਂਜੀ ਹਾਂ ਹੂੰ
ਇਹ ਗੱਡੀ ਆਪਾਂ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਚੱਕੋ ਬਈ, ਚੱਕੋ ਬਈ।
ਹਾਂਜੀ ਹਾਂਜੀ।
ਯਾਰ ਮੇਨ ਗੱਲ ਆ, ਮੈਨੂੰ ਤਾਂ ਇੱਥੇ ਆ ਕੇ ਇਹ ਪਤਾ ਲੱਗਿਆ ਵੀ ਕਹਿੰਦੇ ਵੀ ਜਿਹੜੇ ਬਾਜ਼ਾਰ ਦਾ ਆ ਟੈਂਟ ਲੱਗਿਆ, ਕਹਿੰਦੇ ਵੀ ਉਹ ਬੰਦੇ ਕਹਿੰਦੇ ਵੀ ਕਮਿਸ਼ਨ ਫ੍ਰੀ ਕੰਮ ਕਰਦੇ ਆ। ਉਹਨਾਂ ਦਾ ਮਤਲਬ ਕੋਈ ਯੂਨੀਅਨ ਦਾ ਹਿਸਾਬ ਕਿਤਾਬ ਹੋਊਗਾ ਵੀ ਆ ਜਿਹੜਾ ਟੈਂਟ ਆ ਮੇਨ ਨਿਸ਼ਾਨੀ ਆ ਇਹ, ਬਈ ਜਿਹਦੇ ਟੈਂਟ ਲੱਗਿਆ ਹੋਊਗਾ ਜਿਹੜੇ ਬਾਜ਼ਾਰ ਦੇ ਮੂਹਰੇ, ਤੁਸੀਂ ਉਹਨੂੰ ਮੰਨ ਲਿਓ ਵੀ ਉਹ ਬੰਦੇ ਨੇ ਕਮਿਸ਼ਨ ਨਹੀਂ ਲੈਣਾ। ਬਸ ਮੋਟਾ ਜਿਹਾ ਹਿਸਾਬ ਆ ਵੀ ਇਹਨਾਂ ਦੀ ਨਿਸ਼ਾਨੀ ਆ। ਦੇਖ ਆਹ ਬਾਜ਼ਾਰ ਵਾਲਿਆਂ ਦੇ ਵੀ ਟੈਂਟ ਲੱਗਿਆ, ਇਹਨਾਂ ਦੀ ਇਹਨਾਂ ਨੂੰ ਵੀ ਆਪਾਂ ਇਹਨਾਂ ਦਾ ਵੀ ਹਲਫ ਦਾ ਬਿਆਨ ਲੈ ਲੈਂਦੇ ਆ ਵੀ ਇਹ ਕਮਿਸ਼ਨ ਲੈਂਦੇ ਆ ਕਿ ਨਹੀਂ ਲੈਂਦੇ। ਬਾਈ ਸਤਿ ਸ੍ਰੀ ਅਕਾਲ, ਹੋਰ ਸੁਣਾਓ ਸੋਹਣਿਓ, ਕਾਇਮ ਆ?
ਠੀਕ ਹੈ ਬਾਈ, ਹੋਰ ਠੀਕ ਹੋ ਜੀ? ਠੀਕ ਹੋ ਬਾਈ?
ਠੀਕ ਆ।
ਬਹੁਤ ਵਧੀਆ ਜੀ।
ਆਹ ਝੰਡੇ ਵਾਲੀ ਗੱਡੀ ਕਿੰਨੇ ਦੀ ਦੇਣੀ ਆ?
ਇਹ ਸੋਲਾਂ ਮਾਡਲ ਆ ਬਾਈ, ਨੌ ਲੱਖ ਰੁਪਏ ਦੇ ਦਾਂਗੇ ਜੀ।
ਤੇ ਇਹਦਾ ਨੰਬਰ ਨੰਬਰ ਜੇ ਅਗਲੇ ਨੇ
ਨੰਬਰ ਲਵਾ ਕੇ ਦੇਵਾਂ, ਕੋਈ ਵੀ ਗੱਡੀ ਹੈ ਬਾਈ, ਸਾਰੀਆਂ ਨੂੰ ਨੰਬਰ ਲਵਾ ਕੇ ਦੇਵਾਂਗੇ।
ਨੰਬਰ ਦੇ ਵਿੱਚ ਪੈਸੇ ਮੰਗਿਆ, ਵਿੱਚੇ ਪੈਸੇ ਮੰਗੇ।
ਵਿੱਚ ਹੀ ਵਿੱਚ ਹੀ ਵਿੱਚ ਹੀ ਬਾਈ, ਨੰਬਰ ਲਵਾ ਕੇ। ਹਾਂਜੀ ਹਾਂਜੀ।
ਆ ਫੋਰਚੂਨਰ ਕਿੰਨੇ ਦਿਓਗੇ ਨੰਬਰ ਲਵਾ ਕੇ?
ਇਹ ਸੋਲਾਂ ਮਾਡਲ ਆ ਬਾਈ, ਸਾਢੇ ਤੇਰਾਂ ਲੱਖ ਰੁਪਏ ਦੇ ਦਾਂਗੇ ਨੰਬਰ ਲਾ ਕੇ ਜੀ।
ਤੇ ਆਹ ਆਹ ਸਕਾਰਪੀਓ ਕਿੰਨੇ ਦੇ ਦੋਗੇ?
ਇਹ ਸਤਾਰਾਂ ਮਾਡਲ ਆ, ਦਸ ਲੱਖ ਰੁਪਏ ਦੇ ਦਾਂਗੇ ਜੀ, ਨੰਬਰ ਲੱਗੇ ਲਗਾਏ।
ਇਹ ਨੰਬਰ ਲੱਗੇ ਲਗਾਏ ਸਣੇ ਦੇ ਦਾਂਗੇ।
ਹਾਂਜੀ, ਉਹ ਵੀ ਸਤਾਰਾਂ ਮਾਡਲ ਆ, ਦਸ ਲੱਖ ਰੁਪਏ ਦੇ ਦਾਂਗੇ ਬਾਈ।
ਤੇ ਉਹ ਕਿੰਨੇ ਦੇ ਦਾਂਗੇ ਯੂਪੀ ਨੰਬਰ? ਤੇ ਉਹ ਮਗਰਲੇ ਪਾਸੇ ਇੱਕ ਥਾਰ ਖੜੀ, ਆਇਓ ਖਾਂ।
ਉਹ ਬਾਈ ਮਾਡਲ ਆ ਬਾਈ, ਸਾਢੇ ਤੇਰਾਂ ਲੱਖ ਰੁਪਏ ਦੇ ਦਾਂਗੇ ਜੀ ਥਾਰ ਆਪਾਂ।
ਹਾਂਜੀ, ਉਹ ਸਾਢੇ ਤੇਰਾਂ ਲੱਖ ਰੁਪਈਆ ਪ੍ਰੀਤ ਮੰਗਦੇ ਆ, ਬਾਈ ਮਾਡਲ ਗੱਡੀ ਆ। ਤੇ ਆ
ਫੋਰ ਬਾਈ ਫੋਰ ਆਟੋ ਆ ਬਾਈ, ਜਮਾ ਟੌਪ ਵਾਲੀ ਜੀ।
ਫੋਰ ਬਾਈ ਫੋਰ ਆਟੋ ਆ। ਤੇ ਆ ਕਿੰਨੇ ਕੁ ਦੀ ਦੇ ਦਾਂਗੇ ਬਾਈ?
ਇਹ ਸਤਾਰਾਂ ਮਾਡਲ ਆ ਬਾਈ, ਸਵਾ ਗਿਆਰਾਂ ਲੱਖ ਰੁਪਏ ਦੀ, ਨੰਬਰ ਲਾ ਕੇ ਮਿਲੂਗੀ।
ਉਧਰ ਨਵੀਂ ਸ਼ੇਪ ਵਾਲਾ ਫੋਰਚੂਨਰ ਖੜਾ ਬਾਈ,
ਫੋਰਚੂਨਰ ਖੜਾ ਬਾਈ, ਸਤਾਰਾਂ ਮਾਡਲ,
ਕਿੱਥੇ ਕਿੱਥੇ? ਆ ਆ ਜਾ ਆ ਜਾ ਆ ਜਾ। ਉਹ ਭਰਾਵਾ ਦੇਖ ਗੱਡੀ ਚੰਗੀ ਖੜੀ ਸੀ ਇੱਥੇ। ਆਹਾ, ਅੱਛਾ, ਇਹ ਕਿੰਨੇ ਕੁ ਦੀ ਦੇ ਦੋਗੇ ਬਾਈ?
ਇਹ ਤੇਈ ਲੱਖ ਰੁਪਏ ਦੇ ਦਾਂਗੇ ਜੀ ਨੰਬਰ ਲਾ ਕੇ ਬਾਈ।
ਫੋਰ ਬਾਈ ਟੂ ਆ, ਸਤਾਰਾਂ ਮਾਡਲ ਆ ਬਾਈ, ਪਹਿਲੇ ਨਾ
ਫੋਰ ਬਾਈ ਟੂ ਆ, ਸਤਾਰਾਂ ਮਾਡਲ ਆ, ਪਹਿਲੇ ਨਾ ਆਏ ਮੰਨ ਲਓ।
ਪੰਜਾਬ ਨੰਬਰ ਲਵਾ ਕੇ ਤੇਈ ਲੱਖ ਰੁਪਏ ਦਾ ਦੇ ਦਾਂਗੇ ਬਾਈ, ਜਮਾ ਨਵੀਂ ਕਾਰ ਆ ਜੀ।
ਚੱਕੋ ਵੀ ਪ੍ਰੀਤ, ਇੱਕ ਮੈਂ ਨਾ ਹੋਰ ਦੁਕਾਨ ਰਹਿ ਗਈ ਇੱਧਰਲੇ ਪਾਸੇ ਨੂੰ ਹਨਾ, ਆ ਜਾਓ ਉਹਦੇ ਵਿੱਚ
ਛੋਟੀਆਂ ਗੱਡੀਆਂ ਵੀ ਖੜੀਆਂ ਆਪਣੀਆਂ, ਉਹ ਵੀ ਦਿਖਾ ਦਿੰਨੇ ਆ।
ਆ ਜਾਓ। ਆ ਜਾ ਆ ਜਾ ਆ ਜਾ, ਦਿਖਾ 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 ਕਿੰਨੀਆਂ ਖੜੀਆਂ ਛੋਟੀਆਂ ਆ ਇੱਧਰ ਨੂੰ, ਸਾਰੀਆਂ ਤੇਰੀਆਂ ਹੀ ਖੜੀਆਂ।
ਕਰੇਟਾ ਖੜੀ ਆ ਬਾਈ, ਸਾਢੇ ਪੰਜ ਲੱਖ ਰੁਪਏ ਦੇ ਦਾਂਗੇ, ਪੰਦਰਾਂ ਮਾਡਲ ਆ ਜੀ।
ਹਾਂ,
ਕੋਈ ਵੀ ਪੰਜਾਬ 'ਚ ਇਹ ਰੇਟ ਤੇ ਕਾਰ ਦੇ ਨਹੀਂ ਸਕਦਾ, ਪਹਿਲੇ ਨਾਂ ਗੀ।
ਆਹਾ
ਪੰਜਾਬ ਨੰਬਰ ਕਰੇਟਾ ਪੰਦਰਾਂ ਮਾਡਲ, ਸਾਢੇ ਪੰਜ ਲੱਖ ਰੁਪਏ ਦੇ ਦਾਂਗੇ ਬਾਈ ਕਾਰ, ਜਮਾ ਨਵੀਂ ਆ।
ਚੱਕੋ। ਤੇ ਆ ਆ ਉਹ ਨਹੀਂ ਖੜੀ ਜਿਹੜੀ ਮਿਲਦੀ ਨਹੀਂ ਕਿਤੋਂ।
ਹਾਂ ਬਾਈ, ਕਰੂਜ਼ ਖੜੀ ਆ ਜੀ, ਗਿਆਰਾਂ ਮਾਡਲ, ਚੰਡੀਗੜ੍ਹ ਨੰਬਰ ਆ, ਦੋ ਲੱਖ ਸੱਠ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਹੂੰ, ਚੱਕ।
ਆਈ ਟਵੰਟੀ ਆ ਗਈ ਜੀ, ਸਤਾਰਾਂ ਮਾਡਲ ਆ ਬਾਈ, ਇਹ ਹਰਿਆਣਾ ਨੰਬਰ ਆ ਜੀ, ਪਹਿਲੇ ਨਾ ਦੂਜੇ ਹੋਊਗੀ।
ਹਾਂ
ਇਹ ਆਪਾਂ ਬਾਈ ਦੇ ਦਾਂਗੇ ਪੌਣੇ ਪੰਜ ਲੱਖ ਰੁਪਏ ਦੀ ਜੀ।
ਠੀਕ ਹੈ ਜੀ।
ਸਵਿਫਟ ਆ ਗਈ ਜੀ, ਚੌਦਾਂ ਮਾਡਲ ਆ, ਇਹ ਬਾਈ ਆਪਾਂ ਦੇ ਦਾਂਗੇ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ, ਪੰਜਾਬ ਨੰਬਰ ਆ, ਪਹਿਲੇ ਨਾਂ ਜੀ। ਰੇਟੇ ਖੜੀ ਆ, ਪੰਦਰਾਂ ਮਾਡਲ ਬਾਈ, ਢਾਈ ਲੱਖ ਰੁਪਏ ਹੀ ਦੇ ਦਾਂਗੇ ਜੀ।
ਆਹ ਮੁੰਡੇ ਕੋਲੇ ਵੀ, ਗੱਭਰੂ ਕੋਲੇ ਖੜੀਆਂ। ਗੱਭਰੂ ਆਹ ਦੱਸ ਕਿੰਨੇ ਦੀ ਦੇਣੀ ਆ ਸੱਤਾਂ ਸੀਟਾਂ ਵਾਲੀ?
ਇਹ ਸਾਢੇ ਬਾਰਾਂ ਦੀ, ਸਾਢੇ ਬਾਰਾਂ ਮੰਗ ਆ।
ਸਾਢੇ ਬਾਰਾਂ ਮੰਗਾ, ਕੋਈ ਐਕਸਟਰਾ ਕਮਿਸ਼ਨ ਨਹੀਂ ਉੱਤੇ।
ਜਮਾਂ ਹੀ ਨਹੀਂ, ਮਾਣ ਤਾਣ ਕਰਦਾ।
ਇੱਕ ਤਰੀਕ ਮਾਣ ਤਾਣ ਹੋਰ ਵੀ ਕਰਨਗੇ। ਇੱਧਰ ਆਲਟੋ ਆਲਟੋ ਵਾਲੇ ਪਾਸੇ ਵੀ ਰੇਟ ਇੱਕ ਆਹ ਖੜੀ ਆ ਹੋਂਡਾ ਅਮੇਜ, ਸਭ ਤੋਂ ਵੱਧ ਵਿਕਣ ਵਾਲੀਆਂ ਗੱਡੀਆਂ।
ਇਹ ਪੰਦਰਾਂ ਮਾਡਲ ਆ, ਪਹਿਲੇ ਨੌ ਦੀ ਗੱਡੀ, ਪਹਿਲੇ ਨੌ ਦੀ ਗੱਡੀ ਆ।
ਕਿੰਨੇ ਕੁ ਪੈਸਿਆਂ ਦੀ ਹੈ ਇਹ?
ਇਹਦਾ ਤਿੰਨ ਨੱਬੇ ਮੰਗਦੇ ਆ।
ਤਿੰਨ ਨੱਬੇ।
ਹੂੰ।
ਤੇ ਇਧਰਲੇ ਪਾਸੇ ਇੱਕ ਆਲਟੋ ਖੜੀ ਬਾਲੀ ਸਾਫ, ਇਹ ਕਿੰਨੇ ਕੁ ਦੀ ਹੈ?
ਹਾਂ ਜੀ, ਇਹ ਸੋਲਾਂ ਮਾਡਲ ਆ, ਇਹ ਪਹਿਲੇ ਨੌ ਦੀ ਗੱਡੀ ਆ, ਸਾਰੀ ਓਰੀਜਨਲ ਆ।
ਕਿੰਨੇ ਕੁ ਦੀ ਹੈ ਇਹ ਜੀ?
ਇਹਦਾ ਦੋ ਅੱਸੀ ਮੰਗਦੇ ਆ।
ਇਹਦਾ ਦੋ ਅੱਸੀ ਮੰਗਦੇ। ਤੇ ਆਹ ਰਿਟਜ ਦਾ ਕਿੰਨਾ ਮੰਗਦੇ ਆ?
ਹਾਂ, ਇਹ ਸੇਲ ਹੋ ਗਈ।
ਇਹ ਵਿਕ ਗਈ, ਇਹਦਾ ਸੌਦਾ ਹੋਈ ਜਾਂਦਾ ਅੰਦਰ।
ਹਾਂ ਹਾਂ ਜੀ, ਹਾਂ।
ਤੇ ਉਹ ਪਰਲੇ ਪਾਸੇ ਉਹ ਗਾਹਕ ਦੀ ਆ।
ਉਹ ਸੋਲਾਂ ਮਾਡਲ ਆ।
ਅੱਛਾ, ਉਹ ਉਹ ਵੇਚਣੀ ਆ।
ਹਾਂ, ਉਹ ਵੇਚਣੀ।
ਇਹ ਕਿੰਨੇ ਦੀ ਆ?
ਇਹ ਪੰਜ ਲੱਖ ਦੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਇਹ ਪੰਜ ਲੱਖ ਦੀ। ਆਹ ਕਿੰਨੇ ਕੁ ਦੀ ਵਿਕ ਗਈ? ਮਾੜਾ ਜਿਹਾ ਪਤਾ ਲੱਗ ਜਾਂਦਾ ਹੁੰਦਾ ਖਰੀਦੇ।
ਇਹ ਆਪਣੀ ਦੋ ਪਚਵੰਜਾ ਦੀ ਹੈ।
ਆਹ ਦੋ ਲੱਖ ਪਚਵੰਜਾ ਹਜ਼ਾਰ ਦੀ ਵਿਕੀ ਆ। ਮੈਂ ਕਿਹਾ ਵਿਕੀ ਦਾ ਵੀ ਪਤਾ ਲੱਗੇ ਕਿੰਨੇ ਦਾ ਸੌਦਾ, ਕਿੱਥੇ ਨਿਬੜਦੀ ਗੱਲ ਆ। ਕਿੰਨੇ ਕੁ ਮੰਗੇ ਸੀ ਇਹਦੇ?
ਇਹਦਾ ਦੋ ਸੱਠ ਮੰਗਿਆ ਸੀ ਜੀ।
ਦੋ ਸੱਠ ਮੰਗਿਆ ਜੀ। ਅੱਛਾ, ਬਾਹਲਾ ਨਹੀਂ, ਬਾਹਲਾ ਨਹੀਂ ਡਿੱਗਦੇ ਡੁੱਗਦੇ ਹੈਂ।
ਬਾਹਲਾ ਮਾਰਜਨ ਰੱਖਦੇ ਹੀ ਨਹੀਂ ਆਪਾਂ।
ਭਾਈ ਸਾਹਿਬ ਤੁਸੀਂ ਆਉਣਾ ਕਿੱਥੇ ਆ? ਤੁਸੀਂ ਆਉਣਾ ਬਰਨਾਲੇ। ਤੁਸੀਂ ਆਉਣਾ ਕਿੱਥੇ ਆ? I T I ਚੌਂਕ ਤੋਂ ਲੈ ਕੇ ਨਾਨਕਸਰ ਗੁਰਦੁਆਰਾ ਜਿਹੜਾ ਨਾ ਬਰਨਾਲੇ ਦੇ ਵਿੱਚ ਬਣਿਆ, ਉਹ ਰੋਡ ਆ।
ਨਾਨਕਸਰ ਰੋਡ।
I T I ਚੌਂਕ ਤੋਂ ਨਾਨਕਸਰ ਰੋਡ ਦੇ ਉੱਤੇ ਬਾਜ਼ਾਰ ਆ। ਜਿਹੜੇ ਬੰਦਿਆਂ ਦੇ ਆਹ ਟੈਂਟ ਲੱਗਿਆ ਹੋਊ, ਬਸ ਹਿਸਾਬ ਲਾ ਲਿਓ ਵੀ ਉਹ ਬੰਦੇ ਨਵੇਂ ਸਾਲ ਦੀ ਇੱਕ ਤਰੀਕ ਤੱਕ ਕਮਿਸ਼ਨ ਨਹੀਂ ਲੈਣਗੇ, ਚਾਹੇ ਗੱਡੀ ਵੇਚਣ ਵਾਲੋ ਚਾਹੇ ਆਜੋ ਖਰੀਦਣ।
ਹਾਂ ਜੀ।
ਨੰਬਰ ਗੱਲ ਮੁੱਕ।